ਪੱਪੀ ਪ੍ਰੈਸ਼ਰ ਠੇਕੇਦਾਰ ਦੇ ਕੋਲੋਂ 10 ਲੱਖ ਰੁਪਏ ਦੀ ਮੰਗ।
ਉਹ ਕਹਿੰਦਾ ਮੈਨੂੰ 10 ਲੱਖ ਰੁਪਇਆ ਦੇ, ਨਹੀਂ ਤੇ ਮੈਂ ਤੇਰੀਆਂ ਬਾਹਰ ਦੁਕਾਨਾਂ ਨਹੀਂ ਚੱਲਣ ਦੇਣੀਆਂ।
ਵੀ ਟ੍ਰੈਫਿਕ, ਇੱਕ ਕਿਸਮ ਦਾ ਟ੍ਰੈਫਿਕ ਦਾ ਇੱਕ ਉਹਨਾਂ ਨੇ ਮੁੱਦਾ ਬਣਾਇਆ।
ਹਾਂ, ਪਿਛਲੇ ਸਾਲ ਵੀ ਟ੍ਰੈਫਿਕ ਹੈਗਾ ਸੀ। ਜਿਹੜੇ ਹੈਗੇ ਨੇ ਦੋ ਕੌਂਸਲਰ ਨੇ ਜਿਨ੍ਹਾਂ ਨੇ ਠੇਕਾ ਲਿਆ, ਤੇ ਉਸ ਟਾਈਮ ਇਹਨੇ ਕਿਉਂ ਨਹੀਂ ਬੰਦ ਕਰਾਇਆ? ਤੁਹਾਡੇ ਤੇ ਪੈਸੇ ਦਾ ਇਲਜ਼ਾਮ ਲੱਗ ਰਿਹਾ। ਜੇ ਤੁਸੀਂ ਸੱਚੇ ਹੋ ਤੇ ਤੁਸੀਂ ਇੱਥੇ ਆਓ। ਤੇ ਜੇ ਸੱਚਾ ਸੀ ਤੇ ਆਂਦਾ ਵੀ ਦੱਸ ਵੀ ਮੈਂ ਤੇਰੇ ਕੋਲੋਂ ਕਦੋਂ ਪੈਸੇ ਮੰਗੇ ਨੇ? ਪ੍ਰੈਸ ਕਾਨਫਰੰਸ ਦੇ ਵਿੱਚ 10 ਲੱਖ ਵਾਲੀ ਗੱਲ ਇਹਨੇ ਕੀਤੀ ਕਿ ਮੇਰੇ ਤੇ ਝੂਠੇ ਇਲਜ਼ਾਮ ਲਾਏ। ਕਹਿੰਦਾ ਲਵਾਏ ਕਿੰਨੇ ਜੀ? ਦੇਬੀ ਨੇ ਲਵਾਏ। ਜੇ ਮੈਂ ਪੱਪੀ ਤੋਂ ਹਾਰ ਗਿਆ, ਮੈਂ ਦੁਬਾਰਾ, ਮੇਰਾ ਕੋਈ ਘਰ ਦਾ ਮੈਂਬਰ ਰਾਜਨੀਤੀ 'ਚ ਨਹੀਂ ਆਏਗਾ ਔਰ ਮੈਂ ਵੀ ਰਾਜਨੀਤੀ 'ਚ ਛੱਡ ਦੂੰਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ DailyLudhiana News। ਅੱਜ ਸਾਡੇ ਨਾਲ ਨੇ ਗੁਰਦੇਵ ਸ਼ਰਮਾ ਦੇਬੀ ਜੀ। ਪਿਛਲੇ ਦਿਨਾਂ ਦੇ ਵਿੱਚ ਇੱਕ ਵਿਵਾਦ ਖੜਾ ਹੋਇਆ ਸੀਗਾ ਲੁਧਿਆਣੇ ਦੇ ਦਰੇਸੀ ਗਰਾਊਂਡ ਦੇ ਜਿਹੜਾ ਮੇਲਾ ਆ ਉਹਨੂੰ ਬੰਦ ਕਰਾਉਣ ਦੇ ਲਈ। ਉਹ ਵਿਵਾਦ ਕੀ ਸੀਗਾ, ਉਸ ਵਿਵਾਦ ਨੂੰ ਸਭ ਤੋਂ ਜ਼ਿਆਦਾ ਕਿਹਨੇ ਹਵਾ ਦਿੱਤੀ, ਗੱਲ ਕਰਦੇ ਹਾਂ ਦੇਬੀ ਜੀ ਨਾਲ। ਦੇਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੇਬੀ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਉਹ ਵਿਵਾਦ ਦਾ ਕਾਰਨ ਕੀ ਸੀਗਾ, ਉਸ ਵਿਵਾਦ ਨੂੰ ਜ਼ਿਆਦਾ ਹਵਾ ਕਿਸ ਨੇ ਦਿੱਤੀ ਔਰ ਉਹਦਾ ਕੀ ਅੱਗੇ ਗਾਂਹ ਬੁਰਾ ਰਿਜ਼ਲਟ ਦਿਖਾਈ ਦੇ ਰਿਹਾ ਹੈਗਾ?
ਦੇਖੋ, ਲੁਧਿਆਣਾ ਦਰੇਸੀ ਗਰਾਊਂਡ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ 70 ਸਾਲ ਤੋਂ ਜਿਹੜਾ ਉੱਥੇ ਮੇਲਾ ਲੱਗ ਰਿਹਾ, ਦੁਸਹਿਰੇ ਦਾ ਮੇਲਾ।
ਜੀ ਜੀ
ਔਰ ਪੰਜਾਬ ਦੇ ਵਿੱਚ ਜਿਹੜਾ ਇਤਿਹਾਸਕ ਮੇਲਾ ਲੱਗਦਾ, ਸਭ ਤੋਂ ਵੱਡਾ ਜਿਹੜਾ ਮੇਲਾ ਲੱਗਦਾ ਹੈ, ਉਹ ਲੁਧਿਆਣੇ ਸਾਡੇ ਹਲਕਾ ਸੈਂਟਰ ਦੇ ਵਿੱਚ ਦਰੇਸੀ ਗਰਾਊਂਡ 'ਚ ਲੱਗਦਾ।
ਜੀ ਜੀ
ਔਰ ਮੈਂ ਪਰਸੋਂ ਦੀ ਗੱਲ ਹੈ, ਜਦੋਂ ਆਪਣੀ ਮੈਂ ਫੈਕਟਰੀ 'ਚ ਬੈਠਾ ਸੀ ਤੇ ਅਚਾਨਕ ਮੈਂ ਫੇਸਬੁੱਕ ਲਗਾਈ। ਮੈਂ ਫੇਸਬੁੱਕ 'ਤੇ ਦੇਖਿਆ ਕਿ ਇੱਕ ਭਗਵਾਨ ਰਾਮ ਦਾ, ਮਾਤਾ ਸੀਤਾ ਦਾ ਡੋਲਾ ਹੈ।
ਜੀ।
ਉਹ ਜਿਹੜੀ ਮੰਦਰ ਕਮੇਟੀ ਹੈ ਜਾਂ ਦਰੇਸੀ ਗਰਾਊਂਡ ਦੀ ਜਿਹੜੀ ਕਮੇਟੀ ਹੈ, ਉਹ ਉਹਨਾਂ ਨੂੰ ਮਤਲਬ ਰੋਡ 'ਤੇ ਰੋਕ ਕੇ ਤੇ ਜ਼ਮੀਨ 'ਤੇ ਬੈਠੇ ਨੇ ਉਹ ਜਿਹੜੇ ਮੰਦਰ ਕਮੇਟੀ ਹੈ, ਤੇ ਧਰਨਾ ਲਾਇਆ ਹੋਇਆ ਸੀ ਉਹਨਾਂ ਨੇ।
ਜੀ ਜੀ ਉਹ ਧਰਨੇ ਦੀ ਕੀ ਕਾਰਨ ਕੀ ਸੀਗਾ ਜਿਹਦੀ ਵਜ੍ਹਾ ਨਾਲ ਉਹਨਾਂ ਨੂੰ ਧਰਨਾ ਲਗਾਇਆ ਸੀ? ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ।
ਮੈਨੂੰ ਪਹਿਲੋਂ ਨਹੀਂ ਸੀ ਪਤਾ, ਪਰ ਜਦੋਂ ਮੈਂ ਫੈਕਟਰੀਓਂ, ਮੇਰਾ ਖਿਆਲ ਹੈ ਜਦੋਂ ਧਰਨਾ ਲੱਗਾ, ਮੈਂ 2 ਘੰਟੇ ਬਾਅਦ, ਤਕਰੀਬਨ 2 ਘੰਟੇ ਬਾਅਦ ਮੈਂ ਉੱਥੇ ਪਹੁੰਚਿਆ।
ਜੀ ਜੀ
ਪਰ ਜਦੋਂ ਮੈਂ ਸਭ ਤੋਂ ਪਹਿਲਾਂ ਮੈਂ ਜਿੱਥੇ ਭਗਵਾਨ ਰਾਮ ਦਾ ਡੋਲਾ ਸੀ, ਉੱਥੇ ਮੈਂ ਪਹੁੰਚਿਆ ਤੇ ਮੈਂ ਮੰਦਰ ਕਮੇਟੀ ਨੂੰ ਪੁੱਛਿਆ, ਮੈਂ ਕਿਹਾ ਵੀ ਕੀ ਗੱਲ ਹੋ ਗਈ?
ਜੀ ਜੀ ਜੀ।
ਉਹ ਕਹਿੰਦੇ ਜੀ ਪਿਛਲੇ 5-6 ਦਿਨ ਤੋਂ ਜਿਹੜੇ ਪੱਪੀ ਪ੍ਰੈਸ਼ਰ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਉਹਨਾਂ ਨੇ ਸ਼ਾਮ ਦੇ ਟਾਈਮ ਜਿਹੜੇ ਬਾਹਰ ਦੁਕਾਨਾਂ ਲੱਗਦੀਆਂ ਨੇ ਜਾਂ ਰੇਹੜੀਆਂ ਲੱਗਦੀਆਂ ਨੇ, ਜਿਹੜੇ ਬਾਜ਼ਾਰ ਲੱਗਦਾ ਹੈ ਬਾਹਰ, ਮੇਲੇ ਤੋਂ ਬਾਹਰ ਰੋਡ ਦੇ ਉੱਪਰ, ਉਹ ਬੰਦ ਕਰਤਾ ਹੈ।
ਜੀ ਜੀ
ਤੇ ਜਿਹੜਾ ਠੇਕੇਦਾਰ ਹੈ, ਉਹ ਕਹਿੰਦਾ ਮੈਨੂੰ ਘਾਟਾ ਪੈ ਰਿਹਾ, ਕਿਉਂਕਿ ਦੇਖੋ, ਜਿੱਥੇ ਮੇਲੇ ਲੱਗਦੇ ਨੇ, ਮੇਲਿਆਂ ਦੇ ਵਿੱਚ ਤੇ ਬਾਜ਼ਾਰ ਲੱਗਦੇ ਨੇ।
ਜੀ ਜੀ
ਆਪਾਂ ਸਾਰੇ ਜਾਣਦੇ ਵੀ ਮੈਂ ਤਾਂ ਦੇਖਿਆ, ਜਿੱਥੇ ਮੇਲੇ ਲੱਗਦੇ ਨੇ ਉੱਥੇ ਕਿਲੋਮੀਟਰ, 2-2 ਕਿਲੋਮੀਟਰ ਜਿਹੜੀਆਂ ਨੇ ਦੁਕਾਨਾਂ, ਜੇ ਨਾ ਵੀ ਹੋਣ ਤੇ ਟੈਂਟ ਲੱਗ ਜਾਂਦੇ ਨੇ, ਰੇਹੜੀਆਂ ਲੱਗ ਜਾਂਦੀਆਂ ਨੇ। ਪਰ ਉਹ ਕਹਿੰਦੇ ਜੀ ਇਹਨੇ ਬਾਹਰ ਕਾਰਪੋਰੇਸ਼ਨ ਨੂੰ ਕਹਿ ਕੇ ਵੀ ਉਹਨੇ ਬੰਦ ਕਰਾਤੀਆਂ ਨੇ, ਤੇ ਇਹ ਦੋ ਤਿੰਨ ਦਫਾ ਵੀ 2, 3, 4 ਦਿਨ ਤੋਂ ਵੀ ਅਸੀਂ ਬੜੇ ਪਰੇਸ਼ਾਨ ਹਾਂ। ਤੇ ਪੱਪੀ ਪ੍ਰੈਸ਼ਰ ਨੂੰ ਠੇਕੇਦਾਰ ਜਿਹੜਾ ਹੈਗਾ ਅਸ਼ੋਕ ਮਿਲ ਕੇ ਵੀ ਆਇਆ, ਤੇ ਉਹ 10 ਲੱਖ ਰੁਪਈਆ ਮੰਗਦਾ ਹੈ। ਤੇ ਠੇਕੇਦਾਰ ਕਹਿੰਦਾ ਮੈਂ 10 ਲੱਖ ਰੁਪਈਆ ਦੇਣਾ ਨਹੀਂ। ਤੇ ਉਹ ਕਹਿੰਦਾ ਮੈਂ ਫਿਰ ਕਾਰਪੋਰੇਸ਼ਨ ਤੋਂ ਤੇਰੀਆਂ ਦੁਕਾਨਾਂ ਨਹੀਂ ਚੱਲਣ ਦੇਣੀਆਂ, ਤੇਰਾ ਮੇਲਾ ਨਹੀਂ ਚੱਲਣ ਦੇਣਾ।
ਪੱਪੀ ਪ੍ਰੈਸ਼ਰ ਠੇਕੇਦਾਰ ਦੇ ਕੋਲੋਂ 10 ਲੱਖ ਰੁਪਏ ਦੀ ਮੰਗ ਕਰ ਰਿਹਾ।
ਮੰਗ ਕਰ ਰਿਹਾ, ਇਹ ਮੈਨੂੰ ਉਹਨਾਂ ਨੇ ਕਿਹਾ।
ਅੱਛਾ ਜੀ।
ਮੈਂ ਕਿਉਂਕਿ ਭਗਵਾਨ ਰਾਮ ਦਾ ਡੋਲਾ ਜਿਹੜਾ ਸੀ ਉਹ ਬਾਹਰ ਸੀ, ਤੇ ਮੈਂ ਕਿਹਾ ਮੈਂ ਠੇਕੇਦਾਰ ਅੱਗੇ ਜਾ ਕੇ ਰਿਕੁਐਸਟ ਕਰਨਾ, ਤੇ ਠੇਕੇਦਾਰ ਨੇ ਅੱਗੇ ਧਰਨਾ ਮਾਰਿਆ ਸੀ। ਜਿਹੜਾ ਡੋਲਾ ਰੁਕਿਆ ਹੋਇਆ ਸੀ, ਅੱਗੇ ਧਰਨਾ ਲੱਗਾ ਹੋਇਆ ਸੀ।
ਜੀ ਜੀ ਜੀ
ਠੇਕੇਦਾਰ ਨੂੰ ਪਰੇਸ਼ਾਨ ਜਦੋਂ ਹੋ ਗਿਆ 4-5 ਦਿਨ ਵੀ ਪੱਪੀ ਤੋਂ ਪਰੇਸ਼ਾਨ ਹੋ ਕੇ ਉਹਨਾਂ ਨੇ ਸ਼ਾਮ ਦੇ ਟਾਈਮ ਲਾਈਟਾਂ ਬੰਦ ਕਰਤੀਆਂ, ਆਪਣਾ ਜਿਹੜਾ ਮੇਲਾ ਸੀ ਉਹ ਬੰਦ ਕਰਤਾ, ਤੇ ਉੱਥੇ ਹਨੇਰਾ ਹੋ ਗਿਆ ਬਿਲਕੁਲ।
ਜੀ ਜੀ ਜੀ
ਔਰ ਮੈਂ ਜਾ ਕੇ ਮੈਂ ਕਿਹਾ ਵੀ ਚਲੋ ਵੀ ਉਹਨਾਂ ਨੂੰ ਕਹਿੰਦੇ ਆ ਵੀ ਲਾਈਟਾਂ ਜਗਾਓ, ਭਗਵਾਨ ਰਾਮ ਦਾ ਡੋਲਾ ਜਿਹੜਾ ਨਿਕਲਣਾ ਹੈ, ਔਰ ਜਿਹੜੀਆਂ ਲਾਈਟਾਂ ਲੂਟਾਂ ਜਗਾਓ, ਅਸੀਂ ਖੁਸ਼ੀ ਦੇ ਨਾਲ ਆਪਣੇ ਮੰਦਰ ਦੇ ਵਿੱਚ ਲੈ ਕੇ ਜਾਈਏ।
ਬਿਲਕੁਲ ਬਿਲਕੁਲ।
ਔਰ ਮੈਂ ਜਾ ਕੇ ਠੇਕੇਦਾਰ ਕੋਲ ਰਿਕੁਐਸਟ ਕੀਤੀ। ਜਦੋਂ ਮੈਂ ਠੇਕੇਦਾਰ ਨੂੰ ਕਿਹਾ, ਮੈਂ ਕਿਹਾ ਵੀ ਕੀ ਗੱਲ ਹੋ ਗਈ? ਉਹ ਕਹਿੰਦਾ ਜੀ ਮੈਂ 5-7 ਦਿਨ ਤੋਂ ਬੜਾ ਪਰੇਸ਼ਾਨ ਹਾਂ, ਮੈਨੂੰ ਘਾਟਾ ਪੈ ਰਿਹਾ, ਮੈਂ ਵਿਆਜੀ ਰੁਪਈਏ ਲੈ ਕੇ ਜਿਹੜੇ ਨੇ ਆਪਣੇ ਵੀ ਠੇਕਾ ਲਿਆ ਸੀ। ਉਹ ਜਿਹੜਾ ਪੱਪੀ ਪ੍ਰੈਸ਼ਰ ਹੈ, ਉਹ ਕਹਿੰਦਾ ਮੈਨੂੰ 10 ਲੱਖ ਰੁਪਈਆ ਦੇ, ਨਹੀਂ ਤੇ ਮੈਂ ਤੇਰੀਆਂ ਬਾਹਰ ਦੁਕਾਨਾਂ ਨਹੀਂ ਚੱਲਣ ਦੇਣੀਆਂ, ਬਾਹਰ ਮੈਂ ਰੇਹੜੀਆਂ ਨਹੀਂ ਲੱਗਣ ਦੇਣੀਆਂ, ਮੇਰਾ ਜਿਹੜਾ ਬਾਹਰ ਜਿਹੜੇ ਮਤਲਬ ਵੀ ਬਾਜ਼ਾਰ ਲੱਗਦਾ ਮੈਂ ਉਹ ਨਹੀਂ ਲੱਗਣ ਦੇਣਾ।
ਉਹਨਾਂ ਦੇ ਕਹਿਣ ਦਾ ਮਤਲਬ ਸੀਗਾ ਵੀ ਟ੍ਰੈਫਿਕ ਹੀ ਜ਼ਿਆਦਾ ਆ, ਵੀ ਟ੍ਰੈਫਿਕ ਇੱਕ ਕਿਸਮ ਦਾ ਟ੍ਰੈਫਿਕ ਦਾ ਇੱਕ ਉਹਨਾਂ ਨੇ ਮੁੱਦਾ ਬਣਾਇਆ।
ਹਾਂ, ਉਹਨਾਂ ਨੇ ਵੀ ਪੱਪੀ ਜੀ ਨੇ ਜਿਹੜਾ ਮੁੱਦਾ ਬਣਾਇਆ ਉਹ ਟ੍ਰੈਫਿਕ ਦਾ ਬਣਾਇਆ, ਪਰ ਉਹ ਨਾਲ ਇਹ ਵੀ ਕਹਿ ਰਿਹਾ ਸੀ, ਕਹਿੰਦਾ ਵੀ ਦੇਖੋ ਪਿਛਲੇ ਸਾਲ ਵੀ ਟ੍ਰੈਫਿਕ ਹੈਗਾ ਸੀ, ਤੇ ਪਿਛਲੇ ਸਾਲ ਇਹਦੇ ਜਿਹੜੇ ਹੈਗੇ ਨੇ ਦੋ ਕੌਂਸਲਰ ਨੇ ਜਿਨ੍ਹਾਂ ਨੇ ਠੇਕਾ ਲਿਆ, ਤੇ ਉਸ ਟਾਈਮ ਇਹਨੇ ਕਿਉਂ ਨਹੀਂ ਬੰਦ ਕਰਾਇਆ? ਪਰ ਹੁਣ ਜਦੋਂ ਇੱਕ ਜਿਹੜਾ ਅਸ਼ੋਕ ਕੁਮਾਰ ਹੈ, ਉਹ ਕਹਿੰਦਾ ਜੀ ਮੈਂ ਤੇ ਪੈਸੇ ਦੇਣੇ ਨਹੀਂ, ਮੈਨੂੰ ਤਾਂ ਪਹਿਲਾਂ ਹੀ ਘਾਟਾ ਪੈ ਰਿਹਾ ਤੇ ਮੈਂ ਤੈਨੂੰ 10 ਲੱਖ ਰੁਪਈਆ ਹੋਰ ਨਹੀਂ ਦੇ ਸਕਦਾ। ਤੇ ਇਹਨੇ ਕਾਰਪੋਰੇਸ਼ਨ ਤੋਂ ਤੰਗ ਕਰਕੇ ਉਹਨੇ ਦੁਖੀ ਹੋ ਕੇ ਉਹ ਤੋਂ ਮਿੱਟੀ ਦਾ ਤੇਲ ਪਾ ਲਿਆ। ਔਰ ਮੈਂ ਉਹਦੇ ਕੋਲ ਰਿਕੁਐਸਟ ਕੀਤੀ ਜਾ ਕੇ ਠੇਕੇਦਾਰ ਨੂੰ, ਮੈਂ ਕਿਹਾ ਜੀ, ਅਸੀਂ ਭਗਵਾਨ ਰਾਮ ਦਾ ਡੋਲਾ ਰੋਡ ਤੇ ਰੁਕਿਆ ਹੋਇਆ ਤੇ ਇਹਨੂੰ ਲੈ ਕੇ ਜਾਣਾ, ਤੁਸੀਂ ਲਾਈਟਾਂ ਜਲਾਓ, ਤੁਹਾਨੂੰ ਕੋਈ ਲੋੜ ਨਹੀਂ ਮਰਨ ਦੀ, ਤੁਸੀਂ ਬਿਲਕੁਲ ਚਿੰਤਾ ਨਾ ਕਰੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਜੀ, ਜੀ, ਜੀ।
ਤੁਹਾਡੀਆਂ ਦੁਕਾਨਾਂ ਵੀ ਲੱਗਣਗੀਆਂ, ਤੁਹਾਡਾ ਬਾਜ਼ਾਰ ਵੀ ਲੱਗੇਗਾ, ਤੁਹਾਡਾ ਮੇਲਾ ਵੀ ਚੱਲੇਗਾ। ਉਹਨੇ ਸਾਡੇ ਕਹਿਣ ਤੇ ਜਾ ਕੇ ਮਤਲਬ ਲਾਈਟਾਂ ਜਲਾਤੀਆਂ, ਆਪਣਾ ਮੇਲਾ ਚਲਾਤਾ ਔਰ ਜਿਹੜੀਆਂ ਬਾਜ਼ਾਰ ਦੀਆਂ ਲਾਈਟਾਂ ਸਨ ਉਹ ਵੀ ਜਗ ਗਈਆਂ। ਤੇ ਅਸੀਂ ਭਗਵਾਨ ਦਾ ਜਿਹੜਾ ਡੋਲਾ ਸੀ, ਅਸੀਂ ਆਪਣੇ ਹੱਥਾਂ ਦੇ ਨਾਲ ਪੈਦਲ ਚੱਲ ਕੇ, ਕਾਫੀ ਦੂਰ ਸੀ, ਤੇ ਅਸੀਂ ਮੰਦਰ 'ਚ ਛੱਡ ਕੇ ਆਏ।
ਜੀ, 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 ਜੀ।
ਔਰ ਜਦੋਂ ਅਸੀਂ ਮੰਦਰ 'ਚ ਛੱਡ ਕੇ ਆਏ, ਔਰ ਉੱਥੇ ਮੈਂ ਦੇਖੋ ਮੈਂ ਸਪੀਚ ਦਿੱਤੀ, ਮੈਂ ਕਿਹਾ ਪੱਪੀ ਜੀ, ਤੁਸੀਂ MLA ਹੋ, 3-4 ਘੰਟੇ ਤੋਂ ਭਗਵਾਨ ਰਾਮ ਦਾ ਡੋਲਾ ਬਾਹਰ ਖੜ੍ਹਾ ਹੈ। ਜੀ। ਔਰ ਕਾਰਨ ਤੁਸੀਂ ਵੀ ਤੁਹਾਡੇ ਤੇ ਪੈਸੇ ਦਾ ਇਲਜ਼ਾਮ ਲੱਗ ਰਿਹਾ, ਜੇ ਤੁਸੀਂ ਸੱਚੇ ਹੋ ਤੇ ਤੁਸੀਂ ਇੱਥੇ ਆਓ। ਇਹ ਨਹੀਂ ਆਏ।
ਜੀ।
ਜੇ ਦੇਖੋ MLA ਵੇ ਸ਼ਹਿਰ ਦਾ, ਓਕੇ। ਸਾਡਾ MLA ਵੇ, ਤੇ ਜੇ ਅਸੀਂ ਇਹ ਗੱਲ ਕਹਿ ਰਹੇ ਹਾਂ ਤੇ ਜੇ ਸੱਚਾ ਸੀ ਤੇ ਇਹ ਆਂਹਦਾ ਵੀ ਦੱਸ ਵੀ ਮੈਂ ਤੇਰੇ ਕੋਲੋਂ ਕਦੋਂ ਪੈਸੇ ਮੰਗੇ ਨੇ?
ਬਿਲਕੁਲ, ਬਿਲਕੁਲ।
ਇਹਨੂੰ ਆਉਣਾ ਚਾਹੀਦਾ ਸੀ। 5 ਘੰਟੇ ਬਾਅਦ ਵੀ ਇਹ ਬੰਦਾ ਨਹੀਂ ਆਇਆ। ਔਰ ਇਹ ਦੂਸਰੇ ਦਿਨ ਪ੍ਰੈਸ ਕਾਨਫਰੰਸ ਕਰਦਾ ਪਿਆ। ਪ੍ਰੈਸ ਕਾਨਫਰੰਸ ਦਾ ਵਿੱਚ ਜਦੋਂ ਇਹਨੂੰ ਪਤਾ ਲੱਗਾ ਵੀ ਸ਼ਹਿਰ 'ਚ ਮੇਰੀ ਥੂ ਥੂ ਹੁੰਦੀ ਪਈ ਹੈ, ਸਾਰਾ ਸ਼ਹਿਰ ਮੈਨੂੰ ਗੱਲਾਂ ਕਰਦਾ ਪਿਆ ਤੇ ਸਾਰੇ ਸ਼ਹਿਰ ਦੇ ਵਿੱਚ ਮੈਂ ਬਾਹਰ ਨਹੀਂ ਨਿਕਲ ਸਕਦਾ, ਇਹਨੇ ਪ੍ਰੈਸ ਕਾਨਫਰੰਸ ਬੁਲਾ ਲਈ। ਪ੍ਰੈਸ ਕਾਨਫਰੰਸ ਦੇ ਵਿੱਚ 10 ਲੱਖ ਵਾਲੀ ਗੱਲ ਇਹਨੇ ਕੀਤੀ ਕਿ ਮੇਰੇ ਤੇ ਝੂਠੇ ਇਲਜ਼ਾਮ ਲਾਏ। ਕਹਿੰਦਾ ਲਵਾਏ ਕਿਹਨੇ ਜੀ? ਦੇਬੀ ਨੇ ਲਵਾਏ।
ਜਿਹੜੀ ਉਹਨੇ ਇੱਕ ਤੁਹਾਡੇ ਤੇ ਇੱਕ ਇਲਜ਼ਾਮ ਲਗਾਇਆ ਵੀ ਇਹ ਜੂਏ ਦਾ, ਉਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ, ਉਹ ਥੋੜ੍ਹਾ ਜਿਹਾ ਕਲੀਅਰ।
ਹਾਂ, ਗੱਲ ਇਹ ਵੇ, ਉਹਨੇ ਮੇਰੇ ਤੇ ਜੂਏ ਦਾ ਇਲਜ਼ਾਮ ਲਾਇਆ। ਤੇ ਮੈਂ ਅੱਜ ਇੱਕ ਗੱਲ ਕਹੀ ਹੈ, ਮੈਂ ਕਿਹਾ ਵੀ ਜਿਹੜੀ ਜੂਏ ਦੀ ਤੂੰ ਗੱਲ ਕੀਤੀ ਹੈ, ਲੁਧਿਆਣੇ ਦੇ ਵਿੱਚ ਮੇਰਾ ਚੱਲਦਾ ਪਿਆ, 3 ਸਾਲ ਤੋਂ ਸਰਕਾਰ ਇਹਦੀ, ਤੇ ਅੱਜ ਤੱਕ ਮੈਨੂੰ ਕਿਉਂ ਨਹੀਂ ਪਕੜਿਆ?
ਬਿਲਕੁਲ।
3 ਸਾਲ ਦੇ ਵਿੱਚ ਪੁਲਿਸ ਇਹਨਾਂ ਦੀ, ਮੇਰੀ ਇਹਦੀ ਸ਼ੁਰੂ ਤੋਂ ਲੜਾਈ ਹੈਗੀ ਹੈ, ਤੇ ਇਹਨੇ ਮੈਨੂੰ ਕਿਉਂ ਨਹੀਂ ਪਕੜਿਆ? ਜਿਨ੍ਹਾਂ ਨਾਲ ਮੈਂ ਖੇਡਣਾ, ਉਹਨਾਂ ਨੂੰ ਕਿਉਂ ਨਹੀਂ ਪਕੜਿਆ? ਔਰ ਮੈਂ ਅੱਜ CP ਸਾਹਿਬ ਨੂੰ ਇੱਕ ਗੱਲ ਕਹਿਣਾ ਵੀ CP ਸਾਹਿਬ, ਇਹਨੇ ਮੇਰੇ ਤੇ ਇਲਜ਼ਾਮ ਲਾਏ ਨੇ, ਇਹਦੀ ਇਨਕੁਆਇਰੀ ਕਰਾਓ। ਜੇ ਕੋਈ ਸ਼ਹਿਰ 'ਚ ਬੰਦਾ ਆ ਕੇ ਕਹਿ ਦੇਵੇ ਕਿ ਦੇਬੀ ਦਾ ਕੋਈ ਅੱਡਾ ਚੱਲਦਾ ਪਿਆ ਜਾਂ ਦੇਬੀ ਦਾ ਕੋਈ ਜੂਏ 'ਚ ਹਿੱਸਾ ਹੈ ਜਾਂ ਦੇਬੀ ਖੇਡਿਆ ਹੈ, ਤੇ ਮੈਨੂੰ ਨੀਵੀਂ ਜਗ੍ਹਾ ਬਿਠਾ ਦੇਣਾ। ਤੇ ਦੂਸਰੀ ਗੱਲ ਮੈਂ ਕਿਹਾ, ਪੱਪੀ ਨੇ ਕਿਹਾ ਵੀ ਜੂਏ ਦੇ ਪੈਸਿਆਂ ਨਾਲ ਸ਼ਰਾਬ ਦਾ ਕੰਮ, ਸ਼ਰਾਬ ਦਾ ਕੰਮ ਮੇਰਾ ਸੰਨ 95 ਦਾ ਹੈ। ਮੇਰੇ ਭਾਈਵਾਲ ਹੈਗੇ ਨੇ 95 ਦੇ, ਜਿਹੜੇ ਮੇਰੇ ਅੱਜ ਤੋਂ 95 'ਚ ਭਾਈਵਾਲ ਸੀ। ਮੈਂ ਤੁਹਾਨੂੰ ਇੱਕ ਗੱਲ ਕਹਿਣ ਲੱਗਾ, ਜਿਹੜੇ ਮੇਰੇ 95 'ਚ ਭਾਈਵਾਲ ਸੀ, ਉਹੀ ਮੇਰੇ ਭਾਈਵਾਲ ਅੱਜ ਨੇ। ਮਤਲਬ ਅੱਜ ਕੱਲ੍ਹ ਸੱਕੇ ਭਰਾਵਾਂ ਦਾ ਵੀ ਸਾਲ, 2 ਸਾਲ, 4 ਸਾਲ, 5 ਸਾਲ ਬਾਅਦ ਲੜਾਈ ਹੋ ਜਾਂਦੀ ਹੈ। ਅਸੀਂ ਸੰਨ 95 ਦੇ ਇਕੱਠੇ ਹਾਂ, ਸੰਨ 95 ਦੇ ਇਕੱਠੇ ਹਾਂ, ਸੰਨ 95 ਦੇ ਸਾਡੇ ਠੇਕੇ ਨੇ, ਉਹੀ ਭਾਈਵਾਲ ਅੱਜ, ਸਾਡਾ ਕੋਈ ਭਾਈਵਾਲ ਨਵਾਂ ਨਹੀਂ ਆਇਆ। ਔਰ ਮੈਂ ਪੱਪੀ ਪ੍ਰਾਸ਼ਰ ਨੂੰ ਇੱਕ ਗੱਲ ਕਹਿਣਾ ਚਾਹੁੰਦਾ, CP ਸਾਹਿਬ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ CP ਸਾਹਿਬ, ਤੁਸੀਂ ਕਿਰਪਾ ਕਰਕੇ ਇਸ ਚੀਜ਼ ਦੀ ਇਨਕੁਆਇਰੀ ਕਰੋ। ਜੇ ਕਿਸੇ ਜੁਆਰੀ ਨਾਲ ਮੇਰੇ ਤਾਲੁਕਾਤ ਹੋਣ, ਕਿਸੇ ਜੁਆਰੀ 'ਚ, ਦੇਖੋ ਕੌਣ ਕੀ ਕਰਦਾ ਮੈਨੂੰ ਨਹੀਂ ਪਤਾ, ਜੇ ਕਿਸੇ ਨਾਲ ਮੇਰਾ ਕੋਈ ਲੈਣ ਦੇਣ ਹੋਵੇ ਤੇ ਮੈਂ ਜ਼ਿੰਮੇਵਾਰ ਹਾਂ। ਤੇ ਜੇ ਪੱਪੀ ਪ੍ਰਾਸ਼ਰ ਇੱਕ ਭਗਵਾਨ ਨੂੰ ਮੰਨਦਾ ਹੈ, ਇਹ ਬਾਲਾ ਜੀ ਦੀ ਉਹ ਕਰਦਾ ਹੈ, ਯਾਤਰਾ ਕੱਢਦਾ ਹੈ। ਮੈਂ ਪੱਪੀ ਜੀ ਨੂੰ ਕਹਿੰਦਾ, ਤੁਸੀਂ ਬਾਲਾ ਜੀ ਦੇ, ਹਨੂੰਮਾਨ ਜੀ ਦੇ ਭਗਤ ਹੋ, ਤੁਸੀਂ ਇੱਕ ਕਸਮ ਖਾ ਲਓ। ਤੁਸੀਂ ਹਰ ਵਾਰ ਹਰ ਗੱਲ ਤੇ ਕਸਮਾਂ ਕੱਲ੍ਹ ਵੀ ਖਾਧੀਆਂ ਨੇ ਤੇ ਕਸਮ ਅੱਜ ਵੀ ਖਾ ਸਕਦੇ ਹੋ। ਤੁਸੀਂ ਇੱਕ ਗੱਲ ਕਹਿ ਦਿਓ ਕਿ ਮੈਂ ਬਾਲਾ ਜੀ ਦੀ ਕਸਮ ਖਾਨਾ, ਮੇਰੇ ਚੰਦਰ ਨਗਰ ਦੇ ਵਿੱਚ ਮੇਰਾ ਜਿਹੜਾ ਜੂਏ ਦਾ ਅੱਡਾ ਨਹੀਂ ਚੱਲਿਆ, ਮੈਂ ਉੱਥੇ ਬੁੱਕਾਂ ਨਹੀਂ ਲਾਈਆਂ, ਤੇ ਮੈਂ ਸਾਰੀ ਉਮਰ ਉਹਦਾ ਦੇਣਦਾਰ।
ਕੀ ਇਹ ਕਸਮਾਂ ਝੂਠੀਆਂ ਖਾਂਦੇ ਨੇ ਜਾਂ ਸੱਚੀਆਂ?
ਇਹ ਝੂਠੀਆਂ। ਤੇ ਜੇ ਇਹ ਬੇਵਜ੍ਹਾ ਨਾਲ ਆਪਣੀ 10 ਲੱਖ ਦੀ ਜਿਹੜੀ ਕਰਪਸ਼ਨ ਦਾ ਕੇਸ ਨੂੰ ਦੂਜੇ ਪਾਸੇ ਘੁਮਾ ਕੇ, ਬਦਨਾਮੀ ਕਰਕੇ, ਔਰ ਮੈਂ ਇਹ 'ਤੇ ਕੇਸ ਕਰ ਰਿਹਾ। ਮੈਂ ਆਪਣੇ ਹੱਤਕ ਦਾ ਦਾਅਵਾ ਜਿਹੜਾ ਮੇਰਾ ਤਿਆਰ ਹੋ ਗਿਆ। ਮੈਂ ਕੱਲ੍ਹ ਹੀ ਕਹਿ ਦਿੱਤਾ ਸੀ, ਮੇਰੇ ਵਿਕਰਮ ਸਿੱਧੂ ਸਾਡੇ ਵਕੀਲ ਨੇ, ਮੈਂ ਉਹਨਾਂ ਨੂੰ ਕਹਿ ਦਿੱਤਾ ਮੈਂ ਇੱਥੇ ਕੇਸ ਕਰਨਾ। ਮੇਰਾ ਕੇਸ ਤਿਆਰ ਹੋ ਰਿਹਾ, ਮੈਂ ਇੱਥੇ ਕੇਸ ਕਰ ਰਿਹਾ। ਮੈਂ ਇੱਕ ਅੱਜ ਉੱਥੇ ਮੀਡੀਆ ਦੇ ਵਿੱਚ ਇਹ ਗੱਲ ਕਹੀ ਹੈ, ਮੈਂ ਕਿ ਜੇ ਤੂੰ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜੇਗਾ ਔਰ ਭਾਰਤੀ ਜਨਤਾ ਪਾਰਟੀ ਤੋਂ ਜੇ ਮੈਨੂੰ ਟਿਕਟ ਪਾਰਟੀ ਨੇ ਦਿੱਤੀ, ਜੇ ਮੈਂ ਪੱਪੀ ਤੋਂ ਹਾਰ ਗਿਆ, ਪੱਪੀ ਪ੍ਰਾਸ਼ਰ ਤੋਂ, ਇਸ ਗੱਪੀ ਤੋਂ ਮੈਂ ਜੇ ਹਾਰ ਗਿਆ, ਮੈਂ ਦੁਬਾਰਾ ਮੇਰਾ ਕੋਈ ਘਰ ਦਾ ਮੈਂਬਰ ਰਾਜਨੀਤੀ 'ਚ ਨਹੀਂ ਆਏਗਾ ਔਰ ਮੈਂ ਵੀ ਰਾਜਨੀਤੀ 'ਚ ਛੱਡ ਦੂੰਗਾ।
ਜੀ ਜੀ ਜੀ
ਔਰ ਮੈਂ ਇਹਨੂੰ ਵੀ ਕਹਾਂਗਾ, ਮੀਡੀਆ ਦੇ ਵਿੱਚ ਆ ਕੇ ਕਹੇ ਜੇ ਵੀ ਮੈਂ ਦੇਬੀ ਤੋਂ ਹਾਰ ਗਿਆ ਤੇ ਮੈਂ ਛੱਡ ਦਿਆਂਗਾ।
ਜੀ, ਮੈਂ ਤੁਹਾਡੇ ਕੋਲ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ। ਜਦੋਂ ਬੰਦਾ ਸੱਤਾ ਦੇ ਵਿੱਚ ਹੁੰਦਾ ਹੈ ਤੇ ਦੂਸਰਿਆਂ ਦੇ ਉੱਤੇ ਇਲਜ਼ਾਮ ਲਾਉਂਦਾ ਹੈਗਾ, ਜਦੋਂ ਬੰਦਾ ਸੱਤਾ ਦੇ ਵਿੱਚ ਨਹੀਂ ਹੁੰਦਾ ਹੈਗਾ, ਉਦੋਂ ਉਹਦੇ ਤੇ ਇਲਜ਼ਾਮ ਲੱਗਦੇ ਨੇ। ਇਹਨੂੰ ਇੱਕ ਹੰਕਾਰ ਕਿਹਾ ਜਾ ਸਕਦਾ ਹੈਗਾ, ਕੀ ਕਿਹਾ ਜਾ ਸਕਦਾ?
ਦੇਖੋ, ਇਹ ਜੋ ਇਹਨੇ ਕੱਲ੍ਹ ਜਿਹੜਾ ਇਹਨੇ ਕੀਤਾ, ਜੋ ਕੀਤਾ ਇਹਨੇ, ਮੈਨੂੰ ਹਾਰਿਆ ਹੋਇਆ ਦੱਸਿਆ, ਕਿਸੇ ਨੂੰ ਜੁਆਰੀਆ ਦੱਸਤਾ, ਕਿਸੇ ਨੂੰ ਦੱਸਤਾ ਪ੍ਰੋਪਰਟੀ ਦੱਬੀ ਏ, ਕਿਸੇ ਨੂੰ ਕੁਛ ਕਹਿ ਦਿੱਤਾ, ਡਾਬਰ ਜੀ ਨੂੰ ਕੁਛ ਕਹਿ ਦਿੱਤਾ, ਸੰਜੇ ਜੀ ਨੂੰ ਕੁਛ ਕਹਿ ਦਿੱਤਾ। ਇਹ ਹੰਕਾਰ ਬੋਲ ਰਿਹਾ ਇਹਦੇ ਅੰਦਰ।
ਜੀ ਜੀ
ਹੰਕਾਰ ਭਗਵਾਨ ਰਾਮ ਨੇ ਇਹਦਾ ਤੋੜੂਗਾ। ਜੋ ਭਗਵਾਨ ਰਾਮ ਨਾਲ, ਮਾਤਾ ਸੀਤਾ ਦੇ ਨਾਲ ਜਿਹੜਾ ਇਹਨੇ ਜ਼ੁਲਮ ਕੀਤਾ, ਜਿਹੜਾ ਪਾਪ ਕੀਤਾ, ਉਹ ਤੇ ਦੇਖ ਰਹੇ ਨੇ। ਇਹ ਝੂਠ ਬੋਲ ਕੇ ਸਾਨੂੰ, ਸਾਡੇ ਤੇ ਕੋਈ ਇਲਜ਼ਾਮ ਲਾ ਕੇ ਸੱਚਾ ਹੋ ਸਕਦਾ ਹੈ, ਪਰ ਪਰਮਾਤਮਾ ਦੇ ਘਰ ਤਾਂ ਸੱਚਾ ਨਹੀਂ ਹੋ ਸਕਦਾ।
ਬਿਲਕੁਲ ਬਿਲਕੁਲ।
ਪਰਮਾਤਮਾ ਤਾਂ ਦੇਖ ਰਿਹਾ ਜਾਂ ਇਹਦੀ ਜੋ ਇਹਨੇ ਕੀਤਾ ਉਹ ਪਰਮਾਤਮਾ ਦੇਖ ਰਿਹਾ।
ਜੀ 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 ਜੀ
ਇਹਨੂੰ 101% ਦੀ ਸਜ਼ਾ ਮਿਲਣੀ ਹੈ। 1001% ਇਹ ਭਗਵਾਨ ਇਹਨੂੰ ਮਾਫ ਨਹੀਂ ਕਰਨਗੇ। ਤੇ ਜਿਹੜਾ ਇਹਦਾ ਹੰਕਾਰ ਹੈ ਨਾ, ਇਹ ਭਗਵਾਨ ਰਾਮ ਤੋੜੇਗਾ। ਇਹ ਜਿਹੜੇ ਆਪਣੀ ਜਿਹਦੀ ਯਾਤਰਾ ਕੱਢਦਾ ਹੈ ਬਜਰੰਗ ਬਲੀ ਦੇ, ਇਹ ਉਹ ਵੀ ਇਹਦਾ ਹੰਕਾਰ ਤੋੜਨਗੇ।
ਜੀ ਜੀ, ਤੁਹਾਡੀ ਬਿਲਕੁਲ ਸਹੀ ਕਹਿ ਰਹੇ ਹੋ। ਜਿਸ ਤਰ੍ਹਾਂ ਕਿ ਰਾਵਣ ਦਾ ਹੰਕਾਰ ਤਾਂ ਟੁੱਟ ਗਿਆ, ਪਰ ਇਹਨਾਂ ਦਾ ਹੰਕਾਰ ਉਹ ਪਰਮਾਤਮਾ ਟਾਈਮ ਸਿਰ ਜੋ ਤੋੜੇਗਾ, ਜਿਹੜੀ ਕਿ ਇਹਨਾਂ ਨੇ ਪ੍ਰੈਸ ਕਾਨਫਰੰਸ ਵਿੱਚ ਦੇਬੀ ਜੀ ਨੇ ਗੱਲ ਕਹੀ ਆ। ਹੁਣ ਦੇਖਣ ਵਾਲੀ ਗੱਲ ਹੈ ਕਿ ਅੱਗੇ ਹੰਕਾਰ ਜੋ ਵੀ ਪਰਸਨ ਹੈਗਾ, ਉਹ ਟਾਈਮ ਤੇ ਕਦੋਂ ਕਿਸ ਟਾਈਮ ਪਰਮਾਤਮਾ ਦਾ ਹੰਕਾਰ ਤੋੜਦਾ ਹੈ। ਅਗਲੀਆਂ ਅਪਡੇਟਸ ਲੈਣ ਲਈ ਤੁਸੀਂ ਜੁੜੇ ਰਹੋ DailyLudhiana News ਨਾਲ। ਕੈਮਰਾ ਪਰਸਨ ਵਿੱਕੀ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।